ਸਨ। ਅ, ਹੋ ਸਕਦਾ ਹੈ ਗੁਜਰਾਤ ਚੁਣਾਵ ਨੂੰ ਲੈ ਕੇ ਕਹਿਤੀ ਹੋਵੇ ਕਿ ਅ, ਬੜਾ ਹੱਲਾ ਗੁੱਲਾ ਸੀ ਲਾਅ ਐਂਡ ਆਰਡਰ ਨੂੰ ਲੈ ਕੇ ਪੰਜਾਬ ਦੇ ਵਿੱਚ। ਲੋਕ ਉੱਥੇ ਸਵਾਲ ਕਰਦੇ ਸੀ ਕਿ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਗੈਂਗਸਟਰ ਜਿਹੜੇ ਦਿਨ ਦਿਹਾੜੇ ਘੁੰਮ ਰਹੇ ਨੇ, ਮਾਰ ਰਹੇ ਨੇ। ਸੋ ਹੋ ਸਕਦਾ ਹੈ ਇਹ ਪੋਲੀਟੀਕਲ ਸਟੰਟ ਹੋਵੇ। ਅੱਜ ਕੱਲ ਜੁਮਲਾ ਵੀ ਬਹੁਤ ਚੱਲ ਰਿਹਾ।
सर, आपको लगता नहीं भावनाएं आहत हुई हैं
ਪਰ ਵੜਿੰਗ ਸਾਹਿਬ, ਦੇਖਿਆ ਜਾਵੇ ਜਿਹੋ ਜਿਹੀ ਇਹ ਸਿਚੁਏਸ਼ਨ ਖੜੀ ਹੋਈ,
ਹਾਂਜੀ,
सर?
ਇੱਕ ਤਾਂ ਸਰਕਾਰ ਇਹ ਗੱਲ ਕਹਿ ਰਹੀ ਆ, ਦੂਜੇ ਪਾਸੇ ਦੇਖਿਆ ਜਾਵੇ ਤਾਂ ਉਧਰ ਇੱਕ ਗੈਂਗਸਟਰ ਬੈਠਾ ਕਹਿ ਰਿਹਾ ਜੀ ਗੱਲ ਕੋਈ ਹੈ ਹੀ ਨਹੀਂ।
ਇੱਕ ਵਾਰੀ
ਲੋਕ ਕਿਹਤੇ ਵਿਸ਼ਵਾਸ ਕਰਨਗੇ?
ਮੈਂ ਤਾਂ ਯਾਰ ਦੇਖੋ, ਪਹਿਲਾਂ ਤਾਂ ਤੁਸੀਂ ਹੌਸਲਾ ਦੇਖੋ। ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿਣ ਤੇ ਬੰਦੇ ਦੀਆਂ ਲੱਤਾਂ ਕੰਬਣੀਆਂ ਚਾਹੀਦੀਆਂ ਵੈਸੇ। ਸੋ ਇੱਕ ਬੰਦਾ ਗੈਂਗਸਟਰ ਉਲਟਾ ਇਹ ਕਵੇ ਕਿ ਮੁੱਖ ਮੰਤਰੀ ਨੂੰ ਪਤਾ ਹੀ ਕੁਛ ਨਹੀਂ, ਐਵੇਂ ਧੂੜ 'ਚ ਟੱਟੂ ਦੱਬੀ ਜਾਂਦੇ ਐ। ਸੋ ਐਡੀ ਵੱਡੀ ਗੱਲ ਕਰਨੀ, ਮੈਂ ਸਮਝਦਾ ਕਿ ਇਹੋ ਜਿਹੀ ਗੱਲ ਝੂਠੀ ਵੀ ਨਹੀਂ ਕਰਨੀ ਚਾਹੀਦੀ। ਪਰ ਉਸ ਤੋਂ ਬਾਅਦ ਵੱਖ-ਵੱਖ ਮੀਡੀਆ ਸੈਂਟਰਸ ਨੇ, ਵੱਖ-ਵੱਖ ਆਪੋਜੀਸ਼ਨ ਦੇ ਲੀਡਰਸ ਨੇ, ਆਮ ਲੋਕਾਂ ਨੇ ਇਹ ਸਵਾਲ ਚੁੱਕੇ ਕਿ ਜਦੋਂ ਇਹ ਗੱਲ ਹੈ ਨਹੀਂ ਸੀ ਤਾਂ ਤੁਸੀਂ ਇਹ ਕਹੀ ਕਿਉਂ ਹੈ, ਇਹਦੇ ਤੇ ਕੋਈ ਪੁਸ਼ਟੀ ਕਰੋ। ਡੀਜੀਪੀ ਸਾਹਿਬ ਨੂੰ ਮੈਂ ਵੀ ਟਵੀਟ ਲਿਖਿਆ, ਸੀਐਮ ਸਾਹਿਬ ਨੂੰ ਲਿਖਿਆ, ਲੇਕਿਨ ਹੋਰ ਕੋਈ ਪੁਸ਼ਟੀ ਤਾਂ ਆਉਂਦੀ ਨਹੀਂ। ਜੋ ਜੀ ਕਰਦਾ ਇੱਕ ਤਰਫਾ ਬਿਆਨ ਆਉਂਦਾ। ਸੋ ਮੈਨੂੰ ਲੱਗਦਾ ਕਿ ਬਿਹਤਰ ਹੋਏਗਾ ਕਿ ਤੁਸੀਂ ਰੋਜ਼ਾਨਾ ਮਿਲਦੇ ਜੁਲਦੇ ਹੋ, ਗੱਲਬਾਤ ਹੁੰਦੀ ਰਹਿੰਦੀ ਹੈ ਜਿਹੜੀ ਗੱਲ, ਸੋ ਇਹਦੀ ਵੀ ਖਬਰ ਤੁਸੀਂ ਉਹਨਾਂ ਨੂੰ ਪੁਸ਼ਟੀ ਕਰਾਓ ਕਿ ਮਾਨ ਸਾਹਿਬ ਕਾਰਨ ਕੀ ਸੀਗਾ ਕਿ ਤੁਸੀਂ ਇਹ ਬਿਆਨ ਦੇਤਾ ਕਿ ਗੋਲਡੀ ਬਰਾੜ ਫੜਿਆ, ਜਾਂ ਹੁਣ ਦੱਸੋ ਵੀ ਇਹ ਹੁਣ ਝੂਠ ਜਿਹੜੀ ਗੱਲ ਹੈ ਉਹ ਮੀਡੀਆ ਤੇ ਆ ਰਿਹਾ ਹੈ ਵੀ ਇਹ ਹੁਣ ਝੂਠਾ ਬੰਦਾ ਹੈ, ਉਹ ਤਾਂ ਫੜਿਆ ਹੋਇਆ ਹੀ ਹੈ।
ਵੜਿੰਗ ਸਾਹਿਬ, ਤੁਹਾਡੇ ਸਾਬਕਾ ਸਾਥੀ ਕਮਲਜੀਤ ਬਰਾੜ ਤੁਹਾਡੇ ਤੇ ਬੜੇ ਗੰਭੀਰ ਇਲਜ਼ਾਮ ਲਾ ਰਹੇ ਨੇ। ਸਿੱਧੂ ਮੂਸੇਵਾਲਾ ਨੂੰ ਲੈ ਕੇ ਵੱਡਾ ਇਲਜ਼ਾਮ ਲਾਤਾ, ਕਹਿੰਦੇ ਦਸ ਕਰੋੜ ਰੁਪਇਆ ਤੁਸੀਂ ਸਿੱਧੂ ਮੂਸੇਵਾਲਾ ਤੋਂ ਲੈ ਲਿਆ, ਚਾਰ ਕਰੋੜ ਟਿਕਟ ਦੇ ਨਾਂ ਤੇ ਛੇ ਕਰੋੜ ਕਹਿੰਦੇ ਧਾਰਾ ਕਹਿ ਕੇ ਲੈ ਲਿਆ ਇਲੈਕਸ਼ਨ ਲੜਨ ਦੇ।
ਕੋਈ ਗੱਲ
ਉਹ ਕਹਿੰਦੇ ਕਿ ਉਹਨਾਂ ਦਾ ਸੰਸਕਾਰ ਵੀ ਤੁਸੀਂ ਸਰਕਾਰ ਨਾਲ ਡੀਲ ਕਰਕੇ ਜਲਦੀ ਕਰਵਾਇਆ।
ਕੋਈ ਗੱਲ ਫਿਰ ਕੀ ਗੱਲ, ਕਹਿੰਦੇ ਹੀ ਹੁੰਦੇ ਆ ਲੋਕ, ਇਲਜ਼ਾਮਾਤ ਲੱਗਦੇ ਹੀ ਹੁੰਦੇ ਆ, ਇਹਨਾਂ 'ਚ ਕੀ ਗੱਲ।
ਆਪਦੇ ਹੱਕ ਦੇ ਵਿੱਚ ਕਹਿੰਦੇ ਬਿਆਨ ਦੇਣ ਲਈ ਵੀ ਉਹਦੇ ਪਿਤਾ ਨੂੰ ਤੁਸੀਂ ਮਜਬੂਰ ਕੀਤਾ ਔਰ ਉਸ ਬੇਬਸ ਬਾਪ ਤੇ
ਮੈਂ ਫੇਰ ਕਵਾਂਗਾ, ਸਿੱਧੂ ਮੂਸੇਵਾਲੇ ਦੇ ਪਿਤਾ ਹੀ ਇਹਦੇ ਤੇ ਆਪਦਾ ਸਪਸ਼ਟੀਕਰਨ ਦੇ ਸਕਦੇ ਹੈ, raja warring ਕਿਵੇਂ ਦੇ ਸਕਦੇ? ਔਰ ਜੇ ਮੈਂ ਲਏ ਵੀ ਹੋਣਗੇ ਤਾਂ ਮੈਂ ਤੁਹਾਨੂੰ ਕਿਉਂ ਦੱਸੂਗਾ ਵੀ ਲਏ? ਇਹ ਤਾਂ ਬਿਹਾਰੀ ਗੱਲ ਹੈ, ਸਿਆਣੇ ਹੁਣ ਐਵੇਂ ਕਿਹੜੀ ਗੱਲ ਮੀਡੀਆ ਤੇ ਕਹੂੰ। ਮੇਰੇ ਕਹਿਣ ਦਾ ਮਤਲਬ ਇਹਦੀ ਪੁਸ਼ਟੀ ਸਿੱਧੂ ਦੇ ਮਾਤਾ ਪਿਤਾ ਦੱਸ ਸਕਦੇ। ਹੁਣ ਮੈਂ ਕਹਿ ਦਿਆਂ ਕਿ ਖਬਰ ਚਲਾਉਣ ਦਾ ਨਿਊਜ਼ ਅਠਾਰਾਂ ਪੰਜ ਕਰੋੜ ਰੁਪਈਆ ਲੈਂਦਾ, ਇੱਕ ਗੱਲ ਥੋੜੀ ਬਣਦੀ।
ਕਮਲਜੀਤ ਬਰਾੜ ਕਹਿੰਦੇ ਕਿ ਮੇਰੇ ਨਾਲ ਚੋਣ ਲੜ ਕੇ ਦੇਖ ਲਓ, ਜਿੱਥੋਂ ਕਹੋਗੇ ਦੱਸ ਦਿਓ।
ਮੈਂ ਤਾਂ ਭਰਾਵਾ ਸਭ ਤੋਂ ਡਰਦਾ, ਮੇਰਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਪਰ ਮੈਂ ਤਿੰਨ ਵਾਰੀ ਲੜਿਆ, ਧਨਾਟਾਂ ਦੇ ਖਿਲਾਫ ਲੜਿਆ, ਤਿੰਨੇ ਵਾਰੀ ਬਾਬੇ ਨੇ ਕਿਰਪਾ ਕੀਤੀ ਹੈ। ਹੁਣ ਵੀ ਕਹਿਣਾ ਉੱਚੇ ਬੋਲਣਾ ਬੋਲੀਏ ਕਰਤਾਰੋਂ ਡਰੀਏ। ਜਦੋਂ ਚੋਣ ਲੜੂੰਗਾ, ਜਿਹੜਾ ਵੀ ਲੜੇਗਾ ਉਹਦੇ ਨਾਲ ਲੜਾਂਗੇ, ਉਹ ਕੋਈ ਵੀ ਹੋਵੇ।
ਤਿੰਨ ਵਾਰੀ ਚੁਣਾਵ ਲੜਿਆ, ਚਾਰ ਚੁਣਾਵ ਲੜ ਚੁੱਕੇ ਆ। ਵੀਹ ਹਜ਼ਾਰ ਦੇ ਵੋਟਾਂ ਦੇ ਫਰਕ ਨਾਲ ਅਖੀਰ ਤੇ ਟਿਕਟ ਮਿਲੀ ਸੀ। ਹਰਸਿਮਰਤ ਕੌਰ ਨਾਲ ਚੁਣਾਵ ਲੜਿਆ ਇੱਕ ਆਮ ਵਿਅਕਤੀ। ਮੈਂ ਕੋਈ ਪਿਤਾ ਪੁਰਖੀ ਤਾਂ ਹੈ ਨਹੀਂ, ਮੈਂ ਤਾਂ ਥੱਲੋਂ ਦਰੀਆਂ ਵਿਛਾਉਂਦਾ ਆਇਆ ਤੇ ਦਰੀਆਂ ਵਿਛਾ ਕੇ ਰਾਜਾ ਵੜਿੰਗ ਇੱਥੋਂ ਤੱਕ ਪਹੁੰਚਿਆ ਤੇ ਲਗਾਤਾਰ ਜਿਹੜੀ ਚੁਣਾਵ ਲੜਿਆ ਉਹ ਰਾਜਾ ਵੜਿੰਗ ਜਿੱਤਦਾ ਰਿਹਾ। ਸੋ ਮੇਰੇ ਕਹਿਣ ਦਾ ਮਤਲਬ ਜਿਹੜਾ ਵੀ ਵਿਚਾਰਾ ਸਾਥੀ, ਮੈਂ ਫੇਰ ਕਹਿਣਾ ਨਿਮਰਤਾ ਦੇ ਨਾਲ, ਜਿਹੜਾ ਵੀ ਕੋਈ ਲੜਨਾ ਚਾਹੇਗਾ ਮੇਰੇ ਖਿਲਾਫ, ਇਹ ਤਾਂ ਓਪਨ ਹੈ, ਕੋਈ ਵੀ ਲੜ ਸਕਦਾ ਹੈ ਤੇ ਜੋ ਫੈਸਲਾ ਹੋਊਗਾ ਇਹ ਜਨਤਾ ਨੇ ਦੇਣਾ ਹੈ। ਮੈਂ ਕਹਿ ਦਿਆਂ ਮੈਂ ਚੱਕ ਦੂੰਗਾ ਫੱਟੇ, ਫਲਾਂ ਚੱਕ ਦੂੰਗਾ, ਮੈਂ ਇਹ ਕਰ ਦੂੰਗਾ, ਇਹ ਗੱਲਾਂ 'ਚ ਕੋਈ ਦਮ ਨਹੀਂ। ਆਪਦੇ ਹਲਕਿਆਂ ਤੋਂ ਹੀ ਲੜ ਲਈਏ, ਇੰਨਾ ਹੀ ਬਹੁਤ ਹੈ। ਬਾਹਰ ਆ ਕੇ ਲੜਨ ਦਾ ਕੀ ਗੱਲ ਹੈ? ਕੋਈ ਗੱਲ ਨਹੀਂ, ਉਹ ਗੁੱਸਾ ਆਇਆ ਵਿਆ ਉਹਨੂੰ, ਕੋਈ ਐਸੀ ਗੱਲ ਨਹੀਂ।